ਕਿਉਂਕਿ ਜਿਸ ਕੀ ਖਾਈਏ ਬਾਜਰੀ, ਉਸ ਕੀ ਭਰੀਏ ਹਾਜ਼ਰੀ। Kaliyan De Badshah Shri Kuldeep Manak ਸਾਹਿਬ, ਸਤਿਕਾਰਯੋਗ ਨਾਨਾ ਜੀ, ਮੈਂ ਉਹਨਾਂ ਦੀ ਰੀਸ ਤਾਂ ਨਹੀਂ ਕਰ ਸਕਦਾ, ਪਰ ਜੋ ਉਹਨਾਂ ਨੇ ਰਾਹ ਬਣਾਇਆ, ਕਿਉਂਕਿ ਆਪਣੇ ਬਜ਼ੁਰਗਾਂ ਨੂੰ ਯਾਦ ਕਰਨਾ, ਉਹਨਾਂ ਦੀ ਬਣਾਈ ਹੋਈ ਵਿਰਾਸਤ ਨੂੰ ਸਾਂਭਣਾ ਆਪਣਾ ਫਰਜ਼ ਬਣਦਾ ਹੈ। ਜੇ ਆਪਾਂ ਤਾਂ ਕੁਝ ਸਵਾਰ ਨਹੀਂ ਸਕਦੇ ਤਾਂ ਵਿਗਾੜਨਾ ਵੀ ਨਹੀਂ ਚਾਹੀਦਾ। ਸੋ ਉਸ ਪ੍ਰਮਾਤਮਾ ਨੇ, ਸੱਚੇ ਪਾਤਸ਼ਾਹ ਨੇ ਡਿਊਟੀ ਲਵਾਈ ਹੈ ਤੇ ਨਿਭਾਈ ਜਾਂਦੇ ਹਾਂ। ਮਿਹਰਬਾਨੀ। ਇਜਾਜ਼ਤ ਹੈ ਜੀ, ਕਰ ਦਈਏ ਸ਼ੁਰੂ? ਮਿਹਰਬਾਨੀ। ਹੋ ਕਲਗੀ ਵਾਲਿਆ, ਹੋ ਕਲਗੀ ਵਾਲਿਆ ਤੈਨੂੰ ਸਲਾਮ ਕਰਦਾ, ਭਾਵੇਂ ਜਾਤ ਦਾ ਕਿ ਮੁਸਲਮਾਨ ਹਾਂ ਮੈਂ। ਭਾਈ ਗਨੀ ਖਾਂ, ਭਾਈ ਨਬੀ ਖਾਂ ਨੇ 10ਵੇਂ ਗੁਰੂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਪਿੰਡ ਚੋਂ ਰਵਾਨਾ ਕੀਤਾ ਸੀ। ਸੋ ਬਾਬੇ ਫਰੀਦ ਨੇ ਬਾਣੀ ਲਿਖੀ ਹੈ। ਸੋ ਇਹ ਜਾਤਾਂ ਪਾਤਾਂ ਦੀ ਚੀਜ਼ ਆਪਣੇ ਲੋਕਾਂ 'ਚ ਹੈ, ਪਰ ਮਾਨਸ ਕੀ ਜਾਤ ਸਭ ਏਕੈ ਪਹਿਚਾਨਬੋ, ਗੁਰਬਾਣੀ 'ਚ ਲਿਖਿਆ ਹੈ, ਬੰਦੇ ਦੀ ਇੱਕੋ ਜਾਤ ਹੈ, ਸਿਰਫ ਇੱਕੋ ਜਾਤ ਹੈ ਬੰਦੇ ਦੀ। ਮੁਸਲਮਾਨ ਹਾਂ ਮੈਂ, ਹਿੰਦੂ ਸਿੱਖ ਸਾਰੇ ਤੈਨੂੰ ਪੂਜਦੇ ਨੇ। ਹੋ ਕਲਾਕਾਰ ਵੀ ਇੱਕ ਇਨਸਾਨ ਹਾਂ ਮੈਂ। ਸਜਦੇ ਸਾਡੇ, ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਸਜਦੇ ਸਾਡੇ ਬਜ਼ੁਰਗਾਂ ਨੇ ਕਰੇ ਤੈਨੂੰ, ਭਾਈ ਮਰਦਾਨਾ ਜੀ ਦੀ ਸੱਚੀ ਸੰਤਾਨ ਹਾਂ ਮੈਂ।
ਲੈ ਕੇ ਕਲਗੀਧਰ ਤੋਂ ਹੋ ਥਾਪੜਾ, ਹੋ ਕੋਈ ਦਿਨ ਖੇਡ ਲੈ, ਮੌਜਾਂ ਮਾਣ ਲੈ, ਹੋ ਤੈਂ ਭੱਜ ਜਾਵਣਾ ਕੰਗਣਾ ਕੱਚ ਦਿਆ। ਲੈ ਕੇ ਕਲਗੀਧਰ ਤੋਂ ਥਾਪੜਾ, ਹੋ ਦਿੱਤਾ ਚਰਨੀਂ ਸੀਸ ਨਿਵਾ। ਹੋ ਬੰਦਾ ਸਿੰਘ ਬਹਾਦਰ ਬਣ ਗਿਆ, ਹੋ ਲਿਆ ਮਾਨ ਨਾ ਬਦਲਾ। ਉਹਦੇ ਥਰ ਥਰ ਡੌਲੇ ਫਰਕਦੇ, ਹੋ ਗਿਆ ਖੂਨ ਅੱਖਾਂ ਦੇ ਵਿੱਚ ਆ।
ਹਲੇ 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 ਹਲੇ।
ਸੱਜਾ ਹੱਥ ਗਿਆ ਤਲਵਾਰ ਤੇ, ਹੋ ਦਿੱਤਾ ਜਵਾਨ ਮਸ਼ਹਿਰੀ ਦਾ। ਉਹ ਤੁਰ ਪਿਆ ਵੱਲ ਸਰਹੰਦ ਦੇ, ਬਈ ਇੱਕ ਚੋਟ ਨਗਾਰੇ ਦਾ। ਸ਼੍ਰੀ ਸਾਹਿਬ ਦੇ ਖੰਡੇ ਚਮਕਦੇ, ਹੋ ਜਾਵੇ ਕਰਦਾ ਸਭ ਫਨਾ। ਸਾਡੇ ਹੈਲੋ, ਤੁਸੀਂ ਹਲੇ ਸੋ ਬਹੁਤ ਸਾਰਾ ਮਾਣ ਸਾਡੇ ਪੀਰੋ ਮੁਰਸ਼ਿਦ। ਮੇਰੇ ਕੋਲ ਸ਼ਬਦ ਨਹੀਂ ਹੈ, ਕਿਉਂਕਿ ਸਾਈਆਂ ਦੇ ਦਰਬਾਰ ਤੇ ਜਾ ਕੇ ਜਿਹੜੇ ਸਜਦਾ ਕਰਦੇ ਨੇ, ਕੋਈ ਦੁੱਧ ਮੰਗੇ, ਕੋਈ ਪੁੱਤ ਮੰਗੇ, ਖਾਲੀ ਝੋਲੀਆਂ ਭਰਦੇ ਨੇ। ਬੰਦੇ ਦੀ ਨੀਤ ਚੰਗੀ ਹੋਣੀ ਚਾਹੀਦੀ ਹੈ, ਮੁਰਾਦ ਮਿਲ ਜਾਂਦੀ ਹੈ। ਆ ਜਾ ਭਾਈ।
ਮੁਗਲਾਂ ਦੇ ਸੱਥਰ ਲੱਥ ਦੇ ਰੂਈਆਂ ਤੇ ਗਾਸਰਾਂ ਨੂੰ ਖਾ, ਮੁਖੋਂ ਬੋਲੇ ਸੋਹਣੇ ਦੇ ਬਈ ਸਿੰਘ ਰਹੇ ਜੈਕਾਰੇ ਨਾ। ਪਈਆਂ ਬਾਜਣਾ ਖਾਨ ਵਜੀਦ ਨੂੰ ਹੋ ਗਿਆ ਸੁੱਚਾ ਨੰਦ ਘਬਰਾ। ਸੂਬਾ ਕੰਬ ਗਿਆ ਸਰਹੰਦ ਦਾ, ਗਈ ਜਾਨ ਮੁੱਠੀ ਦੇ ਵਿੱਚ ਆ। ਤੇ ਅੱਜ ਬੰਦੇ ਸਰਹੰਦ ਦੀ ਹੋ ਦਿੱਤੀ ਇੱਟ ਨਾਲ ਇੱਟ ਖੜਕਾ। ਉਹਨੇ ਦੇਵ ਥਰੀਕਿਆਂ ਵਾਲਿਆ ਹੋ ਦਿੱਤਾ ਕਿਲਾ ਹੰਕਾਰ ਦਾ ਢਾਹ। ਰਹਿੰਦੀਆਂ ਮਰਦਾਂ ਤੇਰੀਆਂ ਜੱਗ ਵਿੱਚ ਰਹਿੰਦੀਆਂ ਹੋ ਬੰਦਿਆਂ ਤੇਰੀਆਂ
ਆਲਿਆ ਵਾਰ ਤੁਰੀਆਂ ਜਾ।